ਪਤਾ ਨਹੀਂ ਮਾਹੌਲ ਕਿਵੇਂ ਦਾ ਹੈ ਪੰਜਾਬ ਦਾ, ਇਹ ਗੋਲੀਆਂ ਗੋਲੀਆਂ ਵਾਲਾ ਮਾਹੌਲ ਤੇ ਬੜਾ ਚੱਲਿਆ ਹੋਇਆ ਹੈ, ਇੱਕ ਅੱਧਾ ਦਿਨ ਵੀ ਨਹੀਂ ਲੰਘਦਾ ਕੋਈ ਨਾ ਕੋਈ ਨਵੀਂ ਖਬਰ ਆ ਜਾਂਦੀ ਹੈ। ਉੱਧਰ ਕਹਿੰਦੇ ਮੋਗੇ ਦੇ ਵਿੱਚ ਵੀ ਗੋਲੀ ਚੱਲੀ ਹੈ, ਉਹ ਸ਼ਿਵ ਸੈਨਾ ਦੇ ਇੱਕ ਆਗੂ ਸੀਗੇ, ਉਹਨਾਂ ਨੂੰ ਮਾਰਤਾ ਸ਼ਾਮ ਜੇ ਦੇ ਟਾਈਮ।
ਮੋਗੇ ਸਰ ਕੱਲ 5 ਘਟਨਾਵਾਂ ਹੋਈਆਂ ਨੇ ਫਾਇਰਿੰਗ ਦੀਆਂ।
ਹੂੰ।
ਮੋਗੇ ਦੇ ਵਿੱਚੋਂ ਜਿਹੜੀ ਚਰਚਾ ਆ ਰਹੀ ਆ ਕਿ ਮੋਗੇ 'ਚ 5 ਘਟਨਾਵਾਂ ਹੋਈਆਂ ਨੇ ਕੱਲ ਫਾਇਰਿੰਗ ਦੀਆਂ।
ਜੀ, ਮਤਲਬ ਬਿਲਕੁਲ ਬੇਖੌਫ ਤਰੀਕੇ ਨਾਲ ਕੰਮ ਚੱਲ ਰਿਹਾ।
ਫਿਰ ਗੱਲ ਤਾਂ ਉਹੀ ਹੈ ਨਾ ਸਾਹਿਬ ਕਿ ਤੁਸੀਂ ਜਿੱਥੇ ਤਾਂ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ, ਉੱਥੇ ਤੁਸੀਂ ਚਲੇ ਗਏ ਪੀਆਰ ਕਰਨ।
ਹੂੰ। ਜੀ।
ਠੀਕ ਹੈ ਜੀ, ਅਫਸਰ। ਅੱਛਾ, ਇਸ ਮਾਮਲੇ ਦੇ ਵਿੱਚ ਜਿਹੜੇ ਬੱਚੇ ਨੂੰ ਅਗਵਾ ਕਰਨ ਵਾਲੇ ਸੀ, ਉਸ ਆਪਰੇਸ਼ਨ ਦੇ ਵਿੱਚ ਇੱਕ ਇੰਡੀਆ ਦਾ ਸਾਬਕਾ ਸਿਤਾਰਾ ਵੀ ਸ਼ਾਮਲ ਸੀਗਾ।
ਹੂੰ। ਹੂੰ।
ਤੁਹਾਡੀ ਪੀੜ੍ਹੀ ਨੂੰ ਸ਼ਾਇਦ ਨਾ ਪਤਾ ਹੋਵੇ, ਜਿਹੜੇ ਉਹ ਗਗਨਜੀਤ ਸਿੰਘ ਹੈ ਨਾ, ਕਲੀਨ ਸ਼ੇਵਡ ਅਫਸਰ, ਅੱਜ ਬਾਈਟ ਵੀ ਦੇ ਰਹੇ ਸਨ, ਪੀਸੀ ਕਰ ਰਹੇ ਸਨ।
ਜੀ। ਹੂੰ। ਜੀ।
ਗਗਨ ਅਜੀਤ ਇੰਡੀਆ ਦੇ ਕੈਪਟਨ ਰਹਿ ਚੁੱਕੇ ਨੇ ਹਾਕੀ ਟੀਮ ਦੇ, ਬਹੁਤ ਜ਼ਬਰਦਸਤ ਸੈਂਟਰ ਫਾਰਵਰਡ ਸੀਗੇ ਜੀ।
ਰਹਿ ਚੁੱਕੇ ਜੀ। ਹੂੰ।
ਠੀਕ ਹੈ ਜੀ। ਤਾਂ ਗੱਲ ਇਹ ਆ ਕਿ ਜਦੋਂ ਤੇ ਤੁਸੀਂ ਉੱਥੇ ਵੇਖੋਗੇ ਤਾਂ ਅੱਗੇ ਅੱਗੇ ਮੰਤਰੀ ਸਾਹਿਬ ਆ, ਅਫਸਰ ਪਿੱਛੇ ਜਿਨ੍ਹਾਂ ਨੇ ਅੰਜਾਮ ਦਿੱਤਾ।
ਹੂੰ।
ਠੀਕ ਹੈ ਜੀ। ਤਾਂ ਜਿਹੜਾ ਹੁਣ ਤੁਸੀਂ ਇੱਧਰ ਵੇਖੋਗੇ, ਮੋਗੇ 'ਚ 5 ਫਾਇਰਿੰਗ ਦੀਆਂ ਘਟਨਾਵਾਂ ਸੇਮ ਡੇ ਵਾਪਰ ਜਾਂਦੀਆਂ।
ਹੂੰ।
ਹੁਣ ਇਹਦੀ ਜ਼ਿੰਮੇਵਾਰੀ ਕੌਣ ਲਵੇਗਾ?
ਜੀ।
ਮੈਂ ਅੱਗੇ ਕਿਹਾ ਕਿ ਚਲੋ ਤੁਸੀਂ ਕ੍ਰੈਡਿਟ ਲੈ ਸਕਦੇ ਹੋ, ਸਰਕਾਰ ਹੈ, ਪਰ ਹੁਣ ਉਹੀ ਸਰਕਾਰ, ਉਹੀ ਪੁਲਿਸ ਤੇ ਉਹੀ ਹੋਮ ਮਿਨਿਸਟਰੀ, ਉਹੀ ਮੁੱਖ ਮੰਤਰੀ ਸਾਹਿਬ।
ਜੀ। ਹੂੰ। ਬਿਲਕੁਲ, ਜੇ ਕ੍ਰੈਡਿਟ ਲੈਣਾ ਤੇ ਇਲਜ਼ਾਮ ਵੀ ਫਿਰ ਲਓ।
ਤਾਂ ਨਹੀਂ, ਇਲਜ਼ਾਮ ਵੀ ਨਾ ਲਓ, ਘੱਟੋ ਘੱਟ ਜ਼ਿੰਮੇਵਾਰੀ ਤੇ ਮੁਕਰਰ ਹੋਣੀ ਚਾਹੀਦੀ ਹੈ ਨਾ ਕਿ ਭਾਈ ਇੱਕ ਸ਼ਹਿਰ 5 ਫਾਇਰਿੰਗ ਦੀਆਂ ਘਟਨਾਵਾਂ ਤੇ ਫਿਰ ਉਸ ਤੋਂ ਬਾਅਦ ਉਹ ਵਾਪਰਦਾ ਹੈ ਜਿਹਨੇ ਦੇਖੋ ਸਾਨੂੰ ਪਹਿਲਾਂ ਵੀ ਕੰਬਾ ਕੇ ਰੱਖ ਦਿੱਤਾ ਸੀਗਾ।
ਹੂੰ। ਜੀ। ਹੂੰ।
ਇੱਥੇ ਵੈਸੇ ਤੇ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਕਈ ਆ, ਠੀਕ ਆ, ਕੋਈ ਆਪਦਾ ਢਮਟਮਾ ਚਲਾਈ ਫਿਰਦਾ, ਕੋਈ ਆਪਦਾ ਚਲਾਈ ਫਿਰਦਾ।
ਜੀ।
ਕਈ ਬੰਦੇ ਸੱਚੀਓ ਆਪਦੇ ਧਰਮ ਵਾਸਤੇ ਜਾਂ ਜੋ ਵੀ ਵਿਚਾਰਧਾਰਾ ਉਹਨਾਂ ਦੀ ਆਪਦੀ, ਉਹਨਾਂ ਨੂੰ ਮੁਬਾਰਕ ਆ, ਉਹਦੇ ਵਾਸਤੇ ਉਹ ਨਰੋਲ ਕੰਮ ਵੀ ਕਰਦੇ ਆ।
ਹੂੰ। ਜੀ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਬਿਲਕੁਲ।
ਠੀਕ ਹੈ ਜੀ। ਹੁਣ ਇਹਦੇ 'ਚ ਹੋਇਆ ਕੀ ਆ ਕਿ ਇਹ ਜਿਹੜਾ Mangat Manga ਸੀਗਾ, ਇਹ ਦੁੱਧ ਲੈਣ ਨਿਕਲਦਾ।
ਹੂੰ।
ਹੁਣ ਜਿਵੇਂ ਆਪਾਂ ਸ਼ਹਿਰਦਾਰੀ 'ਚ ਰਹਿੰਦੇ ਆ ਤਾਂ ਦੁੱਧ ਤੁਹਾਨੂੰ ਪਤਾ ਬੰਦਾ ਦੋਧੀ ਤੋਂ ਪਾਉਂਦਾ ਜਾਂ ਡੇਅਰੀ ਤੋਂ ਲਿਆਉਂਦਾ ਜਾਂ ਪੈਕਟ ਵਾਲੇ ਦੁਕਾਨਦਾਰ ਤੋਂ ਲਿਆਉਂਦਾ।
ਜੀ। ਹੂੰ, ਬਿਲਕੁਲ। ਜੀ ਜੀ।
ਤਾਂ ਇਸ ਤਰ੍ਹਾਂ ਇਹ ਦੁੱਧ ਲੈਣ ਨਿਕਲਿਆ ਸੀਗਾ, ਇਹਦੇ ਤੇ ਫਾਇਰ ਹੁੰਦਾ।
ਜੀ।
ਜਦੋਂ ਇਹਦੇ ਤੇ ਪਹਿਲਾ ਫਾਇਰ ਹੁੰਦਾ ਤੇ ਇੱਕ ਬੱਚਾ ਸ਼ਾਇਦ ਹੋਰ ਸੀਗਾ ਜਿਹੜਾ ਉੱਥੇ ਡੇਅਰੀ ਤੇ ਚੱਲਿਆ ਸੀ ਦੁੱਧ ਲੈਣ, ਲੋਅਰ ਬੈਕ 'ਚ ਉਹਦੇ ਵੀ ਗੋਲੀ ਵੱਜੀ ਆ।
ਉਹ
ਉਹ ਪਤਾ ਨਹੀਂ ਤੁਰਦਾ ਕਿ ਨਹੀਂ ਤੁਰਦਾ ਵਿਚਾਰਾ ਮਾਸੂਮ।
ਅੱਜ ਕੱਲ੍ਹ ਬੱਚਿਆਂ ਦੀ ਵੈਸੇ ਸ਼ਾਮਤ ਆਈ ਹੋਈ ਹੈ।
ਬੱਚਿਆਂ ਦੀ ਸ਼ਾਮਤ ਆਈ ਪਈ ਆ, ਕਿਉਂਕਿ ਉਹਨਾਂ ਦਾ ਗੁਨਾਹ ਇਹ ਆ ਸਾਡੇ ਪੰਜਾਬ ਦੇ ਬੱਚਿਆਂ ਦਾ ਕਿ ਉਹ ਪੰਜਾਬ 'ਚ ਜਨਮ ਲੈ ਬੈਠੇ ਆ।
ਹੂੰ। ਜਨਮ ਲੈ ਬੈਠੇ, ਬਿਲਕੁਲ।
ਮਤਲਬ ਕਿ ਅਸੀਂ ਤਾਂ ਕਹਿੰਦੇ ਬਲੈਸਡ ਧਰਤੀ ਹੈ ਯਾਰ, ਅਸੀਂ ਇੱਥੇ ਜੰਮੇ ਆ, ਪਰ ਜਿਹੜੇ ਬੱਚੇ ਪੀੜਤ ਨੇ ਮੇਰੇ ਖਿਆਲ ਦੇ ਨਾਲ ਸਾਹਿਬ ਇਹ ਤੇ ਐਸੀ ਹਾਲਤ ਬਣ ਗਈ ਆ ਕਿ ਬੱਚੇ ਸ਼ਾਇਦ ਪਛਤਾਵਾ ਕਰ ਰਹੇ ਹੋਣ ਕਿ ਸਾਡਾ ਜਨਮ ਕਾਹਤੋਂ ਹੋ ਗਿਆ ਇਸ ਧਰਤੀ ਤੇ, ਜਿਹੋ ਜਿਹਾ ਮਾਹੌਲ ਬਣਾਈ ਬੈਠੇ ਅਸੀਂ।
ਜੀ। ਜੀ ਜੀ ਜੀ। ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਫਿਰ ਉਹ ਭੱਜ ਨਿਕਲਿਆ।
ਹੂੰ।
ਜਿਹੜਾ Mangatram Manga ਹੈ। ਤਾਂ ਇਹ ਜਿਹੜਾ ਇੱਕ ਬੱਚਾ ਜ਼ਖਮੀ ਹੋਇਆ, ਇਹ ਇਸੇ ਹੀ ਫਾਇਰਿੰਗ ਦੇ ਦੌਰਾਨ ਹੋਇਆ।
ਜੀ।
ਹੁਣ ਉਹ ਤੋਂ ਬਾਅਦ ਫਿਰ ਉਹਨਾਂ ਨੇ ਪਿੱਛਾ ਕਰਕੇ ਇਹਨੂੰ ਢਾਇਆ, ਇਹਦੇ 3 ਕੇ 4 ਫਾਇਰ ਮਾਰੇ ਆ, ਇਹ ਮਰ ਗਿਆ।
ਹੂੰ। ਜੀ।
ਬੱਚਾ ਮਤਲਬ ਕਿ ਜ਼ਖਮੀ ਜ਼ਰੂਰ ਹੈ ਤੇ ਉਹਦਾ ਇਲਾਜ ਚੱਲਦਾ ਪਿਆ, ਇਹਨੂੰ ਮਾਰ ਦਿੱਤਾ ਗਿਆ।
ਜ਼ਖਮੀ ਹੈ ਜੀ।
ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਗੇ 'ਚ ਇੱਕ ਨਹੀਂ, ਜਿਹੜੇ ਬੀਤੇ 24 ਘੰਟੇ ਯਾਨੀ ਕੱਲ੍ਹ ਦਾ ਦਿਨ ਸੀ ਜਿਹੜਾ, ਉੱਥੇ 5 ਘਟਨਾਵਾਂ ਜਿਹੜੀਆਂ ਫਾਇਰਿੰਗ ਦੀਆਂ ਦਰਜ ਕੀਤੀਆਂ ਜਾਂਦੀਆਂ।
ਜੀ।
ਹੁਣ ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ, ਆਪਾਂ ਖੜੇ ਪੈਰ ਕੋਈ ਜੱਜਮੈਂਟਲ ਹੋ ਕੇ ਕੋਈ ਵਨ ਸਾਈਡਡ ਥਿਊਰੀ ਦੇਈਏ, ਉਹ ਗਲਤ ਹੈ।
ਬੜਾ ਮੁਸ਼ਕਲ ਹੋ ਗਿਆ ਜੀ। ਜੀ।
ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਕੁਝ ਹੋਇਆ।
ਹੂੰ।
ਸਾਨੂੰ ਉਹ ਦੌਰ ਯਾਦ ਹੈ ਕਿ ਜਦੋਂ ਟਾਰਗੇਟ ਕਿਲਿੰਗਸ ਇੱਥੇ ਹੋਈਆਂ, ਉਹ ਤੋਂ ਬਾਅਦ ਫਿਰ ਬੱਗੇ ਹੋਰੀ, ਸ਼ੇਰੇ ਹੋਰੀ, ਜੱਗੀ ਜੌਲ ਹੋਰੀ ਫੜੇ ਜਾਂਦੇ ਆ, ਜਿਹੜੇ ਅੱਜ ਵੀ ਤੁਸੀਂ ਵੇਖੋਗੇ ਤੇ ਜੇਲ੍ਹਾਂ ਦੇ ਵਿੱਚ ਬੈਠੇ ਆ।
ਜੀ। ਹੂੰ। ਜੀ।
ਠੀਕ ਹੈ ਜੀ, ਇਹ ਸਾਰੀ ਕਹਾਣੀ ਉੱਥੋਂ ਹੀ ਤੁਰੀ ਸੀਗੀ।
ਹੂੰ।
ਹੁਣ ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਹੈ, ਇਹਦੇ ਤੇ ਆਪਾਂ ਕੋਈ ਤਸਦੀਕ ਨਹੀਂ ਕਰ ਸਕਦੇ ਫਿਲਹਾਲ, ਜਦੋਂ ਤੱਕ ਜਾਂਚ ਪੜਤਾਲ ਮੁਕੰਮਲ ਨਹੀਂ ਹੁੰਦੀ। ਪਰ ਜਦੋਂ ਜਥੇਬੰਦੀਆਂ ਦਾ, ਇਸ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ ਹੈ, ਉਹਨਾਂ ਦਾ ਕੋਈ ਆਗੂ ਮਰਦਾ ਹੈ, ਆਟੋਮੈਟਿਕਲੀ ਉਧਰ ਸ਼ੱਕ ਜ਼ਰੂਰ ਜਾਂਦਾ ਹੈ।
ਹੂੰ। ਜੀ। ਹੂੰ।
ਹਾਲਾਂਕਿ ਇਹ ਵੀ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਕਿਸੇ ਦੀ ਕੋਈ ਨਿੱਜੀ ਰੰਜਿਸ਼ ਜਿਵੇਂ ਹੁੰਦੀ ਆ ਕਿ ਕੀ ਉਹਦੇ ਚੱਲਦਿਆਂ ਹੋਇਆ। ਜੇ ਉਹਦੇ ਚੱਲਦਿਆਂ ਹੋਇਆ ਤਾਂ ਪੁਲਿਸ ਬਹੁਤ ਜਲਦੀ ਜਲਦੀ ਇਹ ਮਾਮਲਾ ਜਿਹੜਾ ਟਰੇਸ ਕਰ ਲਵੇਗੀ, ਤੇ ਜੇ ਪੁਲਿਸ ਇਹਦੇ 'ਚ ਚੁੱਪ ਰਹਿੰਦੀ ਆ ਤੇ ਇੱਕ ਦਿਨ ਤੁਹਾਨੂੰ ਪਤਾ ਲੱਗਦਾ ਅਚਾਨਕ ਕਿ NIA ਆ ਗਈ ਆ ਮੋਗੇ, ਤਾਂ ਸਮਝ ਲਓ ਫਿਰ ਮਾਮਲਾ ਜਿਹੜਾ ਉਧਰ ਨੂੰ ਤੁਰਦਾ ਨਜ਼ਰ ਆਏਗਾ।
ਜੀ। ਹੂੰ। ਹੂੰ। ਬਿਲਕੁਲ।
ਤਾਂ ਫਿਲਹਾਲ ਇੰਤਜ਼ਾਰ ਕਰਨ ਦੀ ਜ਼ਰੂਰਤ ਹੈ। ਪਰ ਇਹ ਦੇਰ ਸ਼ਾਮ ਖਬਰ ਆਈ, ਕਾਫੀ ਕਹਿ ਲਓ ਕਿ ਸੰਵੇਦਨਸ਼ੀਲ ਖਬਰ ਹੈ।
ਹੂੰ। ਜੀ ਬਿਲਕੁਲ।
ਹਾਲਾਂਕਿ ਮੈਂ ਦੇਖ ਰਿਹਾ ਸੀਗਾ ਅੱਜ ਦੇ ਅਖਬਾਰਾਂ ਦੇ ਵਿੱਚ, ਕਿਉਂਕਿ ਦੇਰ ਸ਼ਾਮ ਆਈ ਆ, ਕੋਈ ਇਹਨਾਂ ਦਾ ਜਿਹੜਾ ਜਥੇਬੰਦੀਆਂ ਦਾ ਕੋਈ ਬਿਆਨ ਮੈਂ ਵੇਖਿਆ ਨਹੀਂ।
ਅਜੇ ਤੱਕ ਦਰਜ ਨਹੀਂ ਸੀ ਕਿਤੇ।
ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕੀ ਬਣਦਾ ਜੀ।
ਜੀ।
ਪਰ ਇਹ ਘਟਨਾ ਜਿਹੜੀ ਆ ਮੋਗੇ ਦੇ ਵਿੱਚ ਕੱਲ੍ਹ ਜਦੋਂ ਵਾਪਰੀ ਆ, ਤੇ ਇਹਦੇ ਨਾਲ ਕੁਝ ਹੋਰ ਘਟਨਾਵਾਂ ਵੀ ਫਾਇਰਿੰਗ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ ਨੇ।
ਜੀ ਮਿੰਟੂ ਜੀ, ਇੱਕ ਮਿੱਤਰ ਈਅਰ ਗੁਰਜੰਟ ਸਿੰਘ ਜੀ ਇੰਜੀਨੀਅਰ ਸਾਹਿਬ ਇਹ ਇੱਕ ਜਾਣਕਾਰੀ ਵੀ ਦੇ ਰਹੇ ਮਿੰਟੂ ਜੀ, ਕਹਿੰਦੇ ਕਿ ਕੈਨੇਡਾ ਜਾਣ ਵੇਲੇ ਜੋ ਪੈਸੇ ਲਏ ਸੀ, ਕਹਿੰਦੇ ਉਹਦੇ ਪਰਨੋਟ ਸੀ ਤੇ ਕਿਡਨੈਪਰ ਦਾ ਇਲਜ਼ਾਮ ਸੀ ਕਿ ਪਰਨੋਟ ਜ਼ਿਆਦਾ ਪੈਸਿਆਂ ਦਾ ਜਾਂ ਪੈਸੇ ਜ਼ਿਆਦਾ ਰਕਮ ਦਾ ਲਿਖਿਆ ਹੋਇਆ ਸੀ, ਕਹਿੰਦੇ ਉਹ ਕਾਰਨ ਸੀ।
ਇਹ ਵੀ ਦੇਖੋ ਜਾਣਕਾਰੀ ਜਿਹੜੀ ਤੁਸੀਂ ਦੇ ਰਹੇ ਹੋ, ਤਾਂ ਮਤਲਬ ਹੋ ਸਕਦਾ ਕਿ ਇਸੇ ਖੁੰਦਕ ਚ ਉਹਨੇ ਕੀਤਾ ਹੋਵੇ ਕਿ ਪੈਸੇ, ਪਰ ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੁੰਦੀ।
ਜੀ। ਬਿਲਕੁਲ। ਜੀ।
ਜੇ ਤੁਹਾਡਾ ਇੰਨਾ ਰਸੂਖ ਸੀ, ਪਹਿਲੀ ਗੱਲ ਹੈ ਕਿ ਜਦੋਂ ਆਪਾਂ ਪੈਸਾ ਲੈਂਦੇ ਹਾਂ, ਪਰ ਨੋਟ ਭਰ ਕੇ ਦਿੰਦੇ ਹਾਂ, ਤੇ ਆਪਾਂ ਅੰਨੇ, ਆਪਾਂ ਰਕਮ ਨਹੀਂ ਵੇਖ ਸਕਦੇ।
ਹੂੰ। ਬਿਲਕੁਲ।
ਉਦੋਂ ਤੇ ਆਪਾਂ ਕਹਿੰਦੇ ਲੈ ਲਾ ਜਿਹੜਾ ਕੁਝ ਲੈਣਾ, ਸਭ ਇਦਾਂ ਹੀ ਹੁੰਦਾ।
ਹੂੰ। ਜੀ।
ਤਾਂ ਫਿਰ ਦੇਣ ਵੇਲੇ ਰੌਲਾ ਪਾਉਂਦੇ ਆ ਕਿ ਤੂੰ ਵੱਧ ਲਿਖ ਲਈ ਹੈ ਜਾਂ ਵਿਆਜ ਵੱਧ ਲਾ ਲਈ ਹੈ।
ਬਾਅਦ ਚ ਰੌਲੇ ਪੈਂਦੇ, ਬਿਲਕੁਲ।
ਠੀਕ ਹੈ ਨਾ ਸਾਹਿਬ? ਹਾਂ, ਇਹ ਆ ਕਿ ਜੇ ਕੋਈ ਵਿਆਜ ਵੱਧ ਲਾਉਂਦਾ, ਹੱਦੋਂ ਜ਼ਿਆਦਾ ਵੱਧ ਲਾਉਂਦਾ, ਉਹਦੇ ਵਾਸਤੇ ਵੀ ਮਾੜੀ ਗੱਲ ਆ।
ਹੂੰ। ਜੀ।
ਪਰ ਜਦੋਂ ਤੁਸੀਂ ਪਰਨੋਟ ਤੇ ਸਾਈਨ ਕਰ ਰਹੇ ਹੋ, ਉਦੋਂ ਤੇ ਅਮਾਉਂਟ ਦੇਖਦੇ ਹੋ ਨਾ।
ਬਿਲਕੁਲ।
ਤੇ ਚਲੋ ਜੇ ਕੋਈ ਇਸ ਤਰ੍ਹਾਂ ਦਾ ਵੀ ਸੀਗਾ, ਤੁਹਾਡੇ ਕੋਲ ਪੰਚਾਇਤ ਹੈ, ਤੁਹਾਡੇ ਕੋਲ ਰਿਸ਼ਤੇਦਾਰ ਹੋਣਗੇ, ਤੁਹਾਡੇ ਕੋਲ ਕੋਰਟ ਕਚਹਿਰੀਆਂ, ਜਵਾਕ ਦਾ, ਅੱਛਾ ਜਵਾਕ ਨੇ ਪਰਨੋਟ ਭਰਿਆ ਸੀ, ਇਹਨੂੰ ਆਪਾਂ ਜਸਟੀਫਾਈ ਨਾ ਕਰੀਏ ਤੇ ਬਿਹਤਰ ਹੈ ਜੀ।
ਹਾਂ, ਜਵਾਕ ਦਾ ਕੀ ਕਸੂਰ ਸੀ ਵਿੱਚ ਜਿਹਦੀ ਆੜ ਲੈ ਰਿਹਾ ਸੀ।
ਹਾਂ ਠੀਕ ਹੈ, ਇਹ ਐਂਗਲ ਤੇ ਜ਼ਰੂਰ ਹੈ।
ਜੀ ਜੀ, ਆਪਾਂ ਚਲੋ ਇੱਕ ਰੀਜ਼ਨ ਲੈ ਲਿਆ ਵਿੱਚੋਂ। ਹਾਂਜੀ ਹਾਂਜੀ।
ਹਾਂ ਜੀ, ਐਂਗਲ ਤੇ ਜ਼ਰੂਰ ਆ, ਬਟ ਮੇਰੇ ਖਿਆਲ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਜਿਸ ਤਰ੍ਹਾਂ ਦੀ ਵਾਪਰੀ ਹੈ, ਇਹ ਬਹੁਤ ਦਹਿਲਾਉਣ ਵਾਲੀ ਹੈ, ਡਰਾਉਣ ਵਾਲੀ ਹੈ।
ਹੂੰ। ਜੀ ਜੀ।
ਆਪਾਂ ਵੀ ਬਾਲ ਬੱਚੇਦਾਰ ਆ, ਬੱਚੇ ਨੂੰ ਹੱਥ ਪਾਉਣਾ ਕਿੱਥੋਂ? ਇੱਥੇ ਗੈਂਗਸਟਰ ਲੜਦੇ ਨੇ ਆਪੋ ਵਿੱਚ ਦੀ, ਠੀਕ ਹੈ ਜੀ, ਉਹ ਇੱਕ ਦੂਜੇ ਦੇ ਜਵਾਕ ਥੋੜ੍ਹੀ ਮਾਰਨਗੇ, ਤੇ ਜੇ ਉਹ ਮਾਰਦੇ ਆ ਇੱਕ ਦੂਜੇ ਦੇ ਜਵਾਕਾਂ ਤੱਕ ਹੀ ਆ ਗਏ ਤੇ ਫਿਰ ਕਾਹਦੀ ਫਿਰ ਉਹ ਤਾਂ ਕਾਇਰਤਾ ਹੋ ਗਈ ਨਾ।
ਹੂੰ। ਬਿਲਕੁਲ ਬਿਲਕੁਲ। ਇਹ ਤੋਂ ਵੱਡੀ ਕਾਇਰਤਾ ਫਿਰ ਕਾਹਦੀ? ਜੀ।
ਮਾਸੂਮ ਤੇ ਜਾਂ ਬਜ਼ੁਰਗ ਤੇ ਗੋਲੀ ਚਲਾਉਣੀ ਕਿੱਥੇ ਦੀ ਬਹਾਦਰੀ ਹੈ ਨਾ?
ਹੂੰ। ਬਿਲਕੁਲ।
ਮਾਸੂਮ ਦਾ ਕੀ ਕਸੂਰ ਹੈ? ਜੇ ਪਰਨੋਟ ਦਾ ਵੀ ਰੌਲਾ ਸੀ ਤਾਂ ਸਿੱਧਾ ਨਿਬੜੋ, ਕਾਨੂੰਨ ਨਾਲ ਨਿਬੜੋ, ਜਾਂ ਧੌਲ ਤੱਪਾ ਕਰਨਾ ਕਰੀ ਚੱਲੋ, ਜਵਾਕ ਨੂੰ ਚੁੱਕ ਕੇ ਲੈ ਜਾਣਾ ਤੇ ਫਿਰ ਚਾਹੇ ਪਰਨੋਟ ਦਾ ਰੌਲਾ ਹੈ ਚਾਹੇ ਕੋਈ ਵਸੂਲੀ ਦਾ ਰੌਲਾ ਹੈ, ਠੀਕ ਹੈ ਨਾ ਜੀ, ਉਹਨੂੰ ਆਪਾਂ ਕਿਵੇਂ ਜਸਟੀਫਾਈ ਕਰ ਸਕਦੇ ਹਾਂ?
ਇਹ ਤਾਂ ਆਪਣਾ ਧਰਮ ਵੀ ਆਪਣਾ ਸਮਝਾਉਂਦਾ। ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਮਿੰਟੂ ਜੀ, ਸਾਰਿਆਂ ਦਾ ਸਵਾਗਤ ਕਰ ਲਈਏ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਕੁਝ ਕਮੈਂਟ ਮੈਂ ਸ਼ਾਮਿਲ ਕਰ ਦੇਣਾ ਜਲਦੀ ਜਲਦੀ, ਫਿਰ ਮੈਂ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰਦਾ। ਬੱਲੀ ਸਾਹਿਬ ਕਹਿ ਰਹੇ ਨੇ ਕਿ ਸਾਹਿਬ ਕਾਲੋਂ ਜੀ, ਮਲੂਕ ਸਿੰਘ ਜੀ ਤੇ ਜਸਵੀਰ ਸਿੰਘ ਜੀ ਨੇ ਦੇਖਦੇ। ਹਾਂਜੀ, ਉਹਨਾਂ ਨੂੰ ਮਾਰੋ ਮਾੜਾ ਜਿਹਾ ਬੁਲਾਵਾ ਮਾਰੋ, ਉਹਨਾਂ ਨੂੰ ਵੀ ਕਹੋ ਵੀ ਆਇਆ ਕਰੋ ਭਾਈ। ਮਿੱਤਰ ਕਹਿ ਰਹੇ ਨੇ ਕਿ ਵੀਰੇ ਇਹ ਹੀ ਸੁਣ ਕੇ ਕਹਿੰਦੇ ਪਤਾ ਲੱਗ ਰਿਹਾ ਕਿ ਭੁੱਚੋ ਦੇ ਵਿੱਚ ਵੀ ਇਨਕਾਊਂਟਰ ਹੋਇਆ। ਇਕਬਾਲ ਜੀ ਕਹਿ ਰਹੇ ਨੇ ਇਸ ਤਰ੍ਹਾਂ ਭਈ ਰੋਜ਼ ਹੀ ਜੀ ਸੁਣਨ ਦੇ ਵਿੱਚ ਆ ਰਿਹਾ ਕਹਿੰਦੇ
ਹੋਣਗੇ, ਹੋ ਸਕਦਾ ਐਨਕਾਊਂਟਰ। ਤੇ ਪੰਜਾਬ ਦੇ ਵਿੱਚ ਦੇਖੋ ਮੇਰੇ ਖਿਆਲ ਦੇ ਨਾਲ ਬਈ ਉਹਨੇ ਤਾਂ ਸਰਵਿਸ ਸੈਂਟਰ ਤੇ ਕਿਸੇ ਤੇ ਮਤਲਬ ਕਿ ਟਰੈਕਟਰ ਨਹੀਂ ਧੋਂਦੇ ਹੁਣ ਇੱਕ ਦਿਨ ਦੇ ਵਿੱਚ ਜਿੰਨੇ ਐਨਕਾਊਂਟਰ ਹੋ ਰਹੇ ਨੇ, ਬਹੁਤ ਐਨਕਾਊਂਟਰ ਹੋ ਰਹੇ ਆ।
ਜੀ।
ਕੀ ਕਰੀਏ ਹੁਣ ਦੱਸੋ, ਇਹਦਾ ਕੋਈ ਹੱਲ ਹੈ?
ਹੂੰ।
ਪੁਲਿਸ ਵਾਲੇ ਕਹਿੰਦੇ ਅਸੀਂ ਮਜਬੂਰ ਆ, ਸਰਕਾਰ ਕਹਿੰਦੀ ਕਿ ਦੱਸੋ ਤੁਸੀਂ ਦੱਸੋ ਹੱਲ ਕੀ ਕਰੀਏ।
ਜੀ।
ਮੈਂ ਕਹੂੰਗਾ ਤੇ ਉਹਨੇ ਕਹਿਣਾ ਮਿੰਟੂ ਤੂੰ ਦੱਸ ਕੀ ਕਰੀਏ, ਤੇ ਤੂੰ ਸਲਾਹ ਦੇਵੇਂਗਾ ਹੁਣ।
ਬਿਲਕੁਲ, ਕੀ ਕਰੀਏ, ਸਹੀ ਗੱਲ ਹੈ
ਤੇ ਥੱਲੜੇ ਵਾਲਿਆਂ ਨੂੰ ਪੁੱਛੋ, ਕਹਿੰਦੇ ਵੀ ਬਈ ਇੰਨੇ ਦੁਖੀ ਆ ਮਾਰੋ।
ਜੀ।
ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ, ਕਿਹੜਾ ਸੱਚਾ ਮੁਕਾਬਲਾ ਕਿਹੜਾ ਝੂਠਾ ਮੁਕਾਬਲਾ ਸਰ ਕੋਈ ਨਹੀਂ ਪੁੱਛਦਾ।
ਕੋਈ ਨਹੀਂ ਪੁੱਛਦਾ, ਬਿਲਕੁਲ, ਬਾਅਦ ਚ ਪਤਾ ਲੱਗਦਾ।
ਉਹ ਤੇ ਬਾਅਦ ਚ 10 ਸਾਲਾਂ ਬਾਅਦ, 20 ਸਾਲਾਂ ਬਾਅਦ, 30 ਸਾਲਾਂ ਬਾਅਦ ਕਿਤੇ ਕੋਰਟਾਂ ਫੈਸਲਾ ਕਰਦੀਆਂ ਨੇ ਜਾ ਕੇ।
ਹੂੰ।
90 ਦੇ ਦਹਾਕੇ 'ਚ ਜਿਹੜੇ ਐਨਕਾਊਂਟਰ ਹੋਏ ਆ, ਸਜ਼ਾਵਾਂ ਹੁਣ ਹੋ ਰਹੀਆਂ ਨੇ।
ਜੀ ਜੀ ਬਿਲਕੁਲ। ਫੰਨੀ ਚੈਂਪਸ ਕਹਿ ਰਹੇ ਨੇ ਕਿ ਮੌੜ ਮੰਡੀ ਵਾਲੀ ਕੁੜੀ ਦੀ ਗੱਲ ਕਰਿਓ। ਇਹ ਆਪਾਂ ਕੱਲ ਗੱਲ ਜੀ ਬਾਤ ਤਫਸੀਲ ਕੀਤੀ ਹੈ ਡਿਟੇਲ ਦੇ ਵਿੱਚ, ਕੱਲ ਗੱਲ ਹੋਈ ਸੀ ਜੀ।
ਦੇਖੋ ਉਹਦੇ 'ਚ ਇੱਕ ਹੋਰ ਐਂਗਲ ਆ ਰਿਹਾ, ਅਸੀਂ ਹੋਰ ਉਡੀਕ ਕਰਦੇ ਹਾਂ, ਉਸ ਮਾਮਲੇ ਦੇ ਵਿੱਚ ਕੂਣੀ ਮੋੜ ਆ ਸਕਦਾ ਹੈ।
ਹੂੰ।
ਠੀਕ ਹੈ, ਗੈਂਗਰੇਪ ਦੀ ਹੁਣ ਤੱਕ ਕੋਈ ਪੁਸ਼ਟੀ ਨਹੀਂ ਹੋਈ, ਠੀਕ ਹੈ ਜੀ।
ਜੀ।
ਤੇ ਮੈਨੂੰ ਉੱਥੇ ਦੇ ਇੱਕ ਪੋਲੀਟੀਸ਼ੀਅਨ ਦਾ ਹੀ ਕਹਿ ਲਓ ਆਇਆ ਸੀਗਾ ਫੋਨ, ਤੇ ਉਹਨਾਂ ਨੇ ਕਿਹਾ ਕਿ ਬਈ ਸਾਰਾ ਕੁਝ ਬਦਲ ਰਿਹਾ, ਚਰਚਾ ਕੋਈ ਹੋਰ ਚੱਲ ਰਹੀ ਹੈ, ਕੋਈ ਇੱਕ ਵੀਡੀਓ ਵੀ ਪੁਲਿਸ ਕੋਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ।
ਹੂੰ। ਜੀ।
ਸੋ ਕਿਉਂਕਿ ਮਾਮਲਾ ਸੰਵੇਦਨਸ਼ੀਲ ਹੈ, ਸੋ ਇਸ ਕਰਕੇ ਅਸੀਂ ਥੋੜਾ ਹੋਲਡ ਤੇ ਰੱਖਿਆ।
ਹੂੰ।
ਜੇ ਕੱਲ ਤੱਕ ਕਲੀਅਰ ਹੋ ਗਿਆ, ਅਸੀਂ ਫਿਰ ਕੱਲ ਦੁਪਹਿਰ ਵਾਲੇ ਲਾਈਵ 'ਚ ਵੀ ਕਰ ਸਕਦੇ ਹਾਂ, ਕਿਉਂਕਿ ਚੀਜ਼ਾਂ ਜਦੋਂ ਤੱਕ ਇਹ ਨਿੱਤਰ ਕੇ ਨਾ ਸਾਹਮਣੇ ਆਉਣ, ਐਵੇਂ ਫਿਰ ਉਹ ਚੀਜ਼ ਠੀਕ ਨਹੀਂ ਹੈ।
ਜੀ ਜੀ। ਆਹ ਗੋਲਮੋਲ ਜੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ
ਕਿਉਂਕਿ ਤੁਹਾਨੂੰ ਪਤਾ ਉੱਥੇ ਮਾਮਲਾ ਸਟ੍ਰੈਸ ਵਾਲਾ ਸੀਗਾ, ਤਣਾਅ ਵਾਲਾ ਸੀਗਾ, ਧਰਨੇ ਮੁਜ਼ਾਹਰੇ ਪੂਰੀ ਕਹਿ ਲਓ ਜ਼ੋਰ ਅਜ਼ਮਾਇਸ਼ ਹੋ ਰਹੀ ਸੀਗੀ।
ਜੀ।
ਪਰ ਕਿਉਂਕਿ ਪਰਤ ਹੇਠਾਂ ਪਰਤ ਕਈ ਵਾਰ ਹੋਰ ਵੀ ਹੁੰਦੀ ਹੈ, ਬੱਚਿਆਂ ਦਾ ਮਾਮਲਾ, ਸੋ ਹਲੇ ਇੰਤਜ਼ਾਰ ਕਰ ਲਈਏ ਤੇ ਮੇਰੇ ਖਿਆਲ ਦੇ ਨਾਲ ਠੀਕ ਹੋਏਗਾ।
ਹੂੰ। ਜੀ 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 ਮਿੰਟੂ ਜੀ ਬਿਲਕੁਲ।